ਨਾਲ
ਬਹੁਤ ਸਾਰੇ ਚਲਾਨ ਹੋ ਜਾਣਗੇ ਮੈਡਮ, ਜਿੱਦਾਂ ਇਸ ਤਰੀਕੇ ਨਾਲ। ਇਹ ਰੈੱਡ ਬੱਤੀ ਤੇ ਖੜੇ ਨੇ, ਇਹ ਇਹ ਜੈਬਰਾ ਤੇ ਰੈੱਡ ਬੱਤੀ ਹੋਈ ਹੋਈ ਆ। ਹਾਂ, ਇਹ ਸਾਰੇ ਆ ਦੇਖੋ, ਇਹ ਤਾਂ ਫਿਰ ਬਹੁਤ ਬਹੁਤ ਸਾਰੇ ਚਲਾਨ ਇੱਕ ਵਾਰ ਤਾਂ ਜੇ ਸ਼ੁਰੂਆਤ ਚ ਤਾਂ ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਝਟਕਾ ਦਿਓਗੇ ਤੁਸੀਂ ਸ਼ੁਰੂ ਸ਼ੁਰੂ ਦੇ। ਸਾਰੇ ਜਿਹੜੇ ਪੰਜ ਛੇ ਖੜੇ ਆ, ਇਹਨਾਂ ਦੇ ਇਕੱਠਿਆਂ ਦੇ ਚਲਾਨ ਹੋਣੇ ਆ ਅੱਡ ਅੱਡ ਦੇ। ਦੇਖੋ ਇਹਨਾਂ ਦੇ
ਕੈਮਰਾ ਆਪਣੇ ਆਪ ਹੀ ਚੱਕਦਾ ਰਹੂਗਾ। ਦੇਖੋ ਆਹ ਹੁਣ ਇਹ ਦੱਸ ਰਿਹਾ ਕੈਮਰਾ ਵੀ ਮੈਂ ਇਹ ਇਹ ਐਕਟਿਵਾ ਤਾਂ ਚੱਕਿਆ ਹੈ।
ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਤੇ ਖੜੇ ਆ। ਇਹਨਾਂ ਦਾ ਜੈਬਰਾ ਕ੍ਰੋਸਿੰਗ ਦਾ ਵੀ ਚਲਾਨ ਹੋਣਾ, ਪਲੱਸ ਇਹਨਾਂ ਨੇ ਹੈਲਮਟ ਨਹੀਂ ਪਹਿਨੇ। ਹਾਂ, ਦੋਨਾਂ ਨੇ ਨਹੀਂ ਪਹਿਨਿਆ। ਸੋ ਇਸ ਕਰਕੇ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ।
ਚਲਾਨ ਹੋ ਰਿਹਾ ਹੁਣ?
ਹਾਂ, ਬਿਲਕੁਲ, ਇਹ ਚਲਾਨ ਹੋ ਰਿਹਾ। ਇਹਨਾਂ ਨੂੰ ਉਹ ਅ, ਆਪਣਾ ਇਹਦੇ ਵਿੱਚ ਨੰਬਰ ਲਿਖ ਕੇ ਔਰ ਉਹਦੇ ਵਿੱਚ ਪਾ ਕੇ ਉਹਨਾਂ ਦੇ ਮੈਸੇਜ ਚਲਾ ਜਾਏਗਾ ਵੀ ਤੁਹਾਡਾ ਕਿਸ ਚੀਜ਼ ਦਾ ਚਲਾਨ ਹੋਇਆ, ਹੈਲਮਟ ਦਾ ਹੋਇਆ ਜਾਂ ਤੁਸੀਂ ਰੈੱਡ ਲਾਈਟ ਜੰਪ ਕੀਤੀ ਆ। ਉਹ ਇਸੇ ਤਰੀਕੇ ਨਾਲ ਉਹ ਚਲਾਨ। ਜੇ ਸੱਠ ਦੀ ਸਪੀਡ ਤੋਂ ਓਵਰ ਕੋਈ ਵਿਅਕਤੀ ਗੱਡੀ ਚਲਾ ਰਿਹਾ ਤਾਂ ਉਹਦਾ ਵੀ ਜਿਹੜਾ ਚਲਾਨ ਆ, ਉਹਦਾ ਹੋ ਜਾਏਗਾ, ਅ, ਕਿਉਂਕਿ ਉਹ ਸਿਸਟਮ ਦੇ ਵਿੱਚ ਆ ਜਾਏਗਾ ਕਿ ਇਹ ਤਰੇਹਠ ਆ ਜਾਂ ਪੈਂਹਠ।
ਕਿ ਹੈਲਮਟ ਦਾ ਚਲਾਨ ਜਿਹੜਾ ਸਪੀਡ ਵਾਇਓਲੇਸ਼ਨ ਦਾ ਚਲਾਨ ਆ, ਤਰੇਹਠ ਦੀ ਸਪੀਡ ਤੇ ਸੀਗਾ ਅ, ਅ, ਔਰ ਅ, ਥੱਲੇ ਕੋਈ ਸੱਤਰ ਦੀ ਸਪੀਡ ਤੇ ਆ, ਕੋਈ ਕਿੰਨੇ ਕਿੰਨੇ ਦੀ ਵੱਖ-ਵੱਖ ਸਪੀਡ ਤੇ ਜਿਹੜੇ ਜਿਹੜੇ ਹੈਗੇ, ਉਸ ਹਿਸਾਬ ਨਾਲ ਸਪੀਡ ਵੀ ਆ ਰਹੀ ਹੈ।
ਉਹ ਸੱਤਰ ਦੀ ਸਪੀਡ ਤੇ ਜਾ ਰਹੀ ਹੈ ਤਾਂ ਇਹਦਾ ਓਵਰ ਸਪੀਡ ਦਾ ਜਿਹੜਾ ਉਹ ਚਲਾਨ ਹੋਏਗਾ।
ਉਹ ਆਰ ਓ ਆਈ ਕਰ ਦੇਣਾ ਇਹਨੇ, ਆਟੋਮੈਟਿਕ ਚੱਕ ਲੈਣਾ ਵੀ ਇਹਨਾਂ ਨੇ ਹੈਲਮਟ ਨਹੀਂ ਪਾਇਆ।
ਕੈਮਰੇ ਨਹੀਂ ਦੇਖ ਲੈਣਾ ਵੀ ਹੈਲਮਟ ਵੀ ਨਹੀਂ, ਨੋ ਹੈਲਮਟ ਤੇ ਨਾਲੇ ਇਹ
ਤੇ ਨਾਲ ਜੈਬਰਾ ਲਾਈਨ, ਹਾਂਜੀ।
ਮੋਹਾਲੀ ਦੇ ਵਿੱਚ ਵੀ ਜੇ ਤੁਸੀਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰੋਗੇ ਤਾਂ ਤੁਹਾਡਾ ਚਲਾਨ ਹੋਏਗਾ, ਜਿਵੇਂ ਚੰਡੀਗੜ੍ਹ ਦੇ ਵਿੱਚ ਹੁੰਦਾ ਹੈ, ਕਿਉਂਕਿ ਹੁਣ ਜੋ ਕੈਮਰੇ ਲਗਾਏ ਗਏ ਆ, ਹਾਈਟੈਕ ਕੈਮਰੇ ਨੇ ਔਰ ਘਰਾਂ 'ਚ ਚਲਾਨ ਪਹੁੰਚਣੇ ਸ਼ੁਰੂ ਹੋ ਜਾਣਗੇ। ਤਾਂ ਡੀਐਸਪੀ ਕਰਨੈਲ ਸਿੰਘ ਜੀ ਸਾਡੇ ਨਾਲ ਨੇ, ਬਰੀਫ ਵੀ ਕਰਨਗੇ, ਕਿਉਂਕਿ ਪੂਰਾ ਜੋ ਕੰਟਰੋਲ ਰੂਮ ਬਣਾਇਆ ਹੋਇਆ ਉੱਥੇ ਅਸੀਂ ਇਸ ਵੇਲੇ ਔਰ ਮੋਨੀਟਰਿੰਗ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਕੈਮਰੇ ਲੱਗੇ ਹੋਏ ਆ। ਸਾਹਮਣੇ ਦੇਖੋਗੇ ਤੁਸੀਂ ਡੈਸ਼ਬੋਰਡ ਤੇ ਕੈਮਰੇ ਲੱਗੇ ਹੋਏ ਆ, ਕੱਲੇ ਕੱਲੇ ਕੈਮਰੇ ਦੇ ਨਾਲ ਮੋਨੀਟਰ ਕੀਤਾ ਜਾ ਰਿਹਾ ਪੂਰੇ ਮੋਹਾਲੀ ਨੂੰ, ਨੇੜੇ ਤੇੜੇ ਦੇ ਪੂਰੇ ਇਲਾਕੇ ਨੂੰ ਵੱਖ-ਵੱਖ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਔਰ ਇੱਥੇ ਪੂਰਾ ਕੰਟਰੋਲ ਆ ਰਿਹਾ। ਦੇਖੋ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਆ ਬੁਲਟ ਆ, ਇਹਨੇ ਜੈਬਰਾ ਕ੍ਰੋਸਿੰਗ ਵੀ ਕ੍ਰਾਸ ਕੀਤਾ ਹੋਇਆ ਔਰ ਇਸ ਦੇ ਨਾਲ ਹੀ ਹੈਲਮਟ ਵੀ ਨਹੀਂ ਲਾਇਆ ਹੋਇਆ, ਤਾਂ P B ਗਿਆਰਾਂ C S ਪਚੱਤਰ ਬਵੰਜਾ ਨੰਬਰ ਬੁਲਟ, ਇਹਦਾ ਚਲਾਨ ਹੋ ਜਾਣਾ। ਸਰ ਬਰੀਫ ਕਰਨਗੇ। ਅ, ਕਰਨੈਲ ਸਿੰਘ ਜੀ, ਹੁਣ ਇਹ ਪੂਰਾ ਐਕਸੈਸ ਤੁਹਾਡੇ ਕੋਲੇ ਆ ਗਿਆ। ਮੰਨ ਲਓ ਹਰੇਕ ਥਾਂ ਤੇ ਪਹਿਲਾਂ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਮੰਨ ਲਓ ਤਾਇਨਾਤ ਨਹੀਂਗਾ, ਇੱਥੇ ਬੈਠ ਕੇ ਵੀ ਤੁਸੀਂ ਹੁਣ ਘਰੇ ਬੈਠੇ ਦੇ ਚਲਾਨ ਭੇਜ ਸਕਦੇ ਹੋ।
ਹਾਂ, ਬਿਲਕੁਲ। ਦੇਖੋ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਤੇ ਖੜੇ ਆ। ਇਹਨਾਂ ਦਾ ਜੈਬਰਾ ਕ੍ਰੋਸਿੰਗ ਦਾ ਵੀ ਚਲਾਨ ਹੋਣਾ, ਪਲੱਸ ਇਹਨਾਂ ਨੇ ਹੈਲਮਟ ਨਹੀਂ ਪਹਿਨਿਆ। ਹਾਂ, ਦੋਨਾਂ ਨੇ ਨਹੀਂ ਪਹਿਨਿਆ। ਸੋ।